ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਠਾਕ ਹੋ? ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਵੀ ਠੀਕ ਹਾਂ ਜੀ। ਮਾਰਨਿੰਗ ਦਾ ਟਾਈਮ ਆ। ਇਹ ਆਪਾਂ ਲੱਗੇ ਸੀ ਦਾਲ ਵਾਲਾ ਆਟਾ ਗੁੰਨਣ, ਕਿਉਂਕਿ ਰਾਤ ਬਣਾਈ ਸੀ ਆਪਾਂ ਮੂੰਗੀ ਮਸਰੀ ਦੀ ਦਾਲ, ਤੇ ਉਹ ਹੁਣ ਪਾਉਣ ਲੱਗੇ ਆਟੇ ਵਿੱਚ, ਕਿਉਂਕਿ ਬੱਚੇ ਖੁਸ਼ ਹੋ ਕੇ ਖਾਂਦੇ ਆ। ਸਾਰੇ ਤਕਰੀਬਨ ਖੁਸ਼ ਹੋ ਕੇ ਖਾ ਲੈਂਦੇ ਆ। ਚਾਹ ਬਣਾ ਕੇ ਮੈਂ ਮੰਮੀ ਹੁਣਾਂ ਨੂੰ ਫੜਾਤੀ ਸੀਗੀ, ਮੀਤ ਦੇ ਡੈਡੀ ਨੂੰ ਫੜਾਈ ਨਹੀਂ, ਕਿਉਂਕਿ ਮੈਂ ਸੋਚਿਆ ਚੱਲ ਪੱਠੇ ਮੈਂ ਹੀ ਪਾ ਦਿੰਦੀ, ਅੱਜ ਛੁੱਟੀ ਹੈ ਬੱਚਿਆਂ ਨੂੰ, ਨਹੀਂ ਉਠਾਉਂਦੀ ਗੀ ਉਹਨਾਂ ਨੂੰ, ਤਾਂ ਕਰਕੇ। ਤੇ ਹੁਣ ਆਟਾ ਗੁੰਨ ਕੇ ਤੇ ਫਿਰ ਇੱਧਰ ਪਸ਼ੂਆਂ ਵੱਲ ਜਾਂਦੀ ਹਾਂ ਤੇ ਮਧਾਣੀ ਪਾ ਜੂੰਗੀ, ਫਿਰ ਧਾਰਾਂ ਦਾ ਨਿਬੇੜ ਕੇ ਬਾਕੀ ਕੰਮ ਇੱਧਰਲੇ। ਲਓ ਜੀ, ਫੌੜਾ ਮਾਰ ਲਿਆ ਆਪਾਂ। ਫੌੜਾ ਮਾਰ ਕੇ ਤੇ ਉਸ ਤੋਂ ਬਾਅਦ ਪੱਠੇ ਪਾਵਾਂਗੇ, ਫਿਰ ਫੀਡ ਭਿਉਂ ਕੇ ਤੇ ਧਾਰਾਂ ਕੱਢੂੰਗੀ ਮੈਂ, ਕਿਉਂਕਿ ਧਾਰਾਂ ਦੋ ਹੀ ਹੁੰਦੀਆਂ ਆਪਣੇ ਗਾਂਆਂ ਦੀਆਂ ਤੇ ਮੱਝਾਂ ਦੋਨੇ ਸੂਣ ਵਾਲੀਆਂ ਹੀ ਆ। ਇੱਕ ਝੋਟੀ ਆਪਣੀ ਪਹਿਲੇ ਸੂਏ ਆ ਤੇ ਦੇਖਦੇ ਹਾਂ ਸ਼ਾਇਦ ਨਾ ਹੀ ਰੱਖੀਏ ਇਹਨਾਂ ਨੂੰ ਦੋਨਾਂ ਨੂੰ, ਸਕੀਮ ਤਾਂ ਇਹੀ ਆ, ਕਿਉਂਕਿ ਮੱਝਾਂ ਦਾ ਪਤਾ ਨਹੀਂ, ਟਾਈਮ ਬੇਟਾਈਮ ਜਿਹਾ ਹੋ ਜਾਂਦਾ ਤੇ ਫਿਰ ਬੱਚਿਆਂ ਨੇ ਵੀ ਜਲਦੀ ਸਕੂਲ ਜਾਣਾ ਹੁੰਦਾ, ਫਿਰ ਇਵੇਂ ਔਖਾ। ਡੈਡੀ ਤਾਂ ਕਹਿੰਦੇ ਹੁੰਦੇ ਵੀ ਮੈਂ ਚੋ ਲਿਆ ਕਰੂੰਗਾ, ਪਰ ਕਈ ਵਾਰ ਕਿਤੇ ਜਾਣਾ ਪੈਂਦਾ, ਮੱਝ ਸਾਡੀ ਹੱਥ ਪੈ ਜਾਂਦੀ ਹੈ। ਬਸ ਜਿਹਨੇ ਪਹਿਲੇ ਦਿਨ ਚੋ ਲਿਆ ਉਸੇ ਨੇ ਹੀ ਚੋਣਾ ਉਹਨੂੰ, ਫਿਰ ਕਿਸੇ ਕੋਲੋਂ ਨਹੀਂ ਮਿਲਦੀ ਉਹ। ਤੇ ਤਾਂ ਕਰਕੇ ਔਖਾ ਹੋ ਜਾਂਦਾ, ਕਿਉਂਕਿ ਸਾਰਿਆਂ ਨੂੰ ਹੀ ਜਾਣਾ ਤਾਂ ਪੈਂਦਾ ਅਕਸਰ, ਹੈ ਨਾ। ਤੇ ਇਹ ਕੰਮ ਬੜਾ ਉਹਦਾ ਔਖਾ ਏ, ਉਹ ਮਿਲਦੀ ਨਹੀਂ ਕਿਸੇ ਹੋਰ ਤੋਂ, ਫਿਰ ਨੇੜੇ ਨਹੀਂ ਲੱਗਣ ਦਿੰਦੀ। ਪਰ ਜਦੋਂ ਅੱਧ ਜਿਹੇ 'ਚ ਚਲੀ ਜਾਂਦੀ ਆ ਤੇ ਫਿਰ ਮੀਤ ਦੇ ਡੈਡੀ ਜਿਵੇਂ ਮੂਹਰਲੀਆਂ ਕਈ ਵਾਰ ਲੱਤਾਂ ਨੂੰ ਵੀ ਰੱਸਾ ਪਾ ਦਿੰਦੇ ਆ ਤੇ ਜਾਂ ਝਟਕ ਦਿੰਦੇ ਆ, ਮੂਹਰੇ ਖੜ੍ਹ ਜਾਂਦੇ ਆ, ਫਿਰ ਉਦੋਂ ਮੈਂ ਚੋ ਲੈਂਦੀ ਹੁੰਦੀ ਹਾਂ, ਉਦੋਂ ਖੜ੍ਹ ਜਾਂਦੀ ਆ। ਓਨਾ ਟਾਈਮ ਤਾਂ ਇਹ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੰਦੀ ਗੀ। ਇੱਕ ਮੱਛਰ ਬਹੁਤ ਹੀ ਜ਼ਿਆਦਾ ਹੋ ਗਿਆ ਮੀਂਹ ਪੈਣ ਨਾਲ। ਮੌਸਮ ਦਾ ਥੋੜ੍ਹਾ ਜਿਹਾ ਚੱਲ ਬਦਲਾਅ ਜਿਹੜਾ ਹੋਇਆ ਹੋਇਆ ਹੈ ਤੇ ਪਰ ਮੱਛਰ ਬਹੁਤ ਜ਼ਿਆਦਾ, ਮੱਛਰ ਦਾ ਟਾਈਮ ਵੀ ਆ ਗਿਆ ਹੁਣ, ਹੁਣ ਤਾਂ 2 ਮਹੀਨੇ ਰਹੂਗਾ ਹੀ।
ਮੈਂ ਸੋਚਦੀ ਹਾਂ ਧੂਣੀ ਪਾ ਕੇ ਤੇ ਫੇਰ ਹੀ ਧਾਰਾਂ ਚੋਵਾਂ। ਦਿਨ ਚੜ੍ਹ ਗਿਆ ਮੈਨੂੰ, ਕਿਉਂਕਿ ਮੈਂ ਵੀ ਅਵੇਸਲੀ ਸੀ ਅੱਜ, ਬੱਚਿਆਂ ਨੇ ਜਾਣਾ ਨਹੀਂ ਕਰਕੇ। ਸਾਰਾ ਦਿਨ ਕਰੀ ਤਾਂ ਜਾਈਦਾ, ਉਹ ਕਰ ਲਿਆ, ਉਹ ਕਰ ਲਿਆ, ਘੰਟਾ ਡੇਢ ਘੰਟਾ ਦੁਪਹਿਰੇ ਬਸ ਆਰਾਮ ਕਰ ਲਈਦਾ। ਕਈ ਵਾਰ ਟਾਈਮ ਨਾਲ ਵੀ ਕੰਮ ਨਿਬੜ ਜਾਂਦਾ ਤੇ ਪਰ ਕਦੇ ਸੋਚੀਦਾ ਵੀ ਇਹ, ਬੱਚੇ ਵੀ ਕਹਿ ਦਿੰਦੇ ਆ, ਮੰਮਾ ਇਹ ਤੁਹਾਡੇ ਕੰਮ ਇੰਨਾ ਕੀਤੇ ਦਾ ਕੋਈ ਫਾਇਦਾ ਨਹੀਂ, ਤੁਹਾਨੂੰ ਕਿਹੜਾ ਕੋਈ ਤਨਖਾਹ ਮਿਲਦੀ ਆ। ਤੇ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਕਰਕੇ ਹੱਥ ਪੱਲੇ ਤਾਂ ਫਿਰ ਵੀ ਕੁਛ ਨਹੀਂ ਆਉਂਦਾ, ਕਿਉਂਕਿ ਨਾ ਕੋਈ ਦੁੱਧ 'ਚੋਂ ਕੁਛ ਬਚਦਾ, ਕੋਈ ਦੁੱਧ 'ਚੋਂ ਵੀ ਇਹ 'ਚ ਬਚਤ ਹੈ ਨਹੀਂ ਗੀ, ਬਸ ਓਨਾ ਹੀ ਹੈ, ਫੀਡ ਦੇ ਪੈਸੇ ਪੂਰੇ ਹੁੰਦੇ ਆ। ਬਸ ਕੰਮ ਆ ਜਿਹੜਾ ਕਰੀ ਜਾਂਦੇ ਆ, ਹੈ ਨਾ, ਕਿਉਂਕਿ ਮੁੱਲ ਦੇ ਦੁੱਧ ਨਾਲ ਤਾਂ ਟਾਈਮ ਪਾਸ ਹੁੰਦਾ ਹੀ ਨਹੀਂ, ਨਾ ਹੀ ਇੰਨਾ ਲਿਆ ਜਾਂਦਾ ਦੁੱਧ ਤੇ ਨਾ ਹੀ ਸੂਤ ਆਉਂਦਾ ਏ। ਤੇ ਬੱਚੇ ਵੀ ਨਹੀਂ ਪਸੰਦ ਕਰਦੇ ਕਿਸੇ ਦਾ ਦੁੱਧ ਤੇ ਮੈਨੂੰ ਵੀ ਨਹੀਂ ਕਿਸੇ ਦਾ ਦੁੱਧ ਚੰਗਾ ਲੱਗਦਾ ਗਾ, ਕਿਉਂਕਿ ਫੀਡ ਦਾ ਵੀ ਫਰਕ ਪੈ ਜਾਂਦਾ, ਟੇਸਟ ਦਾ ਵੀ ਫਰਕ ਹੁੰਦਾ। ਤੇ ਮੈਂ ਸ਼ੁਰੂ ਤੋਂ ਹੀ ਚੀਜ਼ ਕਿਸੇ ਦੀ ਘੱਟ ਖਾਂਦੀ ਹਾਂ, ਜਿਵੇਂ ਕਿਸੇ ਦਾ ਦੁੱਧ ਕੋਈ ਸਬਜ਼ੀ ਹੈ। ਲਓ ਜੀ, ਇਹ ਹੈਗਾ ਮਿੱਸੀਆਂ ਰੋਟੀਆਂ ਦਾਲ ਵਾਲੀਆਂ, ਦਾਲ ਪਾਈ ਹੋਈ ਇਹਦੇ ਵਿੱਚ। ਪਰੌਂਠੇ ਬਣਾਉਣ ਲੱਗੀ ਹਾਂ।